ਉੱਬੇਪਾਰ ਦੇ ਦਲਿਤ ਭਾਈਚਾਰੇ ਦੇ ਲੋਕਾਂ ਵਿੱਚ ਨੀਜੀ ਚੈਨਲ ਦੇ ਪੱਤਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਦਿਨੋ-ਦਿਨ ਤਲਫੜਦਾ ਜਾ ਰਿਹਾ ਜਿਸ ਦੇ ਤਹਿਤ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਅਤੇ ਲੁਧਿਆਣਾ ਡੀਸੀ ਨੂੰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਅਤੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਦਾਸ ਦੇ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਗਿਆ ਪੱਤਰਕਾਰ ਨਾਲ ਗੱਲਬਾਤ ਕਰਦਾ ਬਲਵਿੰਦਰ ਢੁਲਕਚ ਨੇ ਦੱਸਿਆ ਕਿ ਜੋ ਨਿਜੀ ਚੈਨਲਾਂ ਦੀ ਪੱਤਰਕਾਰਾਂ ਨੇ ਸਾਡੀ ਗੁਰੂ ਮਹਾਰਾਜ ਬਾਰੇ ਇੱਕ ਭਗਤੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਉਸ ਨਾਲ ਪੂਰੇ ਸਮਾਜ ਦੇ ਲੋਕਾਂ ਵਿੱਚ ਰੋਸ ਜੀ ਲਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਮੇਂ ਦੀਆਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜਿਹੇ ਪੱਤਰਕਾਰਾਂ ਦੇ ਖਿਲਾਫ ਐਸਐਸਟੀ ਐਕਟ ਦੇ ਤਹਿਤ ਮਾਮਲਾ ਦਰਜ ਹੋਣਾ ਚਾਹੀਦਾ ਹੈ ਤਾਂ ਜੋ ਧਰਮਾਂ ਦੇ ਨਾਮ ਉੱਪਰ ਮਾਹੌਲ ਖਰਾਬ ਨਾ ਹੋ ਸਕੇ। ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਰਿਹਾ ਹੈ ਬੜੇ ਧੂਮ-ਧਾਮ ਨਾਲ ਉੱਥੇ ਹੀ ਅੱਜ ਤੱਕ ਦੇ ਚੈਨਲ ਦੀ ਅੰਜਨਾ ਕਸ਼ਵ ਜਿਹੜੀ ਉਹਨੇ ਭਗਵਾਨ ਵਾਲਮੀਕੀ ਬਾਰੇ ਦੇ ਗਲਤ ਇੱਕ ਵੀਡੀਓ ਵਾਇਰਲ ਕੀਤੀ ਜਿਸ ਦੇ ਵਿੱਚ ਪੂਰੇ ਵਾਲਮੀਕੀ ਸਮਾਜ ਵਿੱਚ ਰੋਸ਼ਾ ਤੇ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਭਾਰਤੀਆ ਵਾਲਮੀਕੀ ਧਰਮ ਸਮਾਜ 바ਵਾदास ਵੱਲੋਂ ਸਾਂਝੇ ਤੌਰ ਤੇ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ ਤੇ ਅਸੀਂ ਮੰਗ ਕਰਦੇ ਹਾਂ ਜਿਹੜੇ ਆ ਪੱਤਰਕਾਰ ਨਹੀਂ ਇਹਨੂੰ ਜਲਦੀ ਤੋਂ ਜਲਦੀ ਇੱਥੇ ਐਸਸੀ ਐਕਟ ਦਾ ਪਰਚਾ ਦਿੱਤਾ ਜਾਵੇ ਤੇ ਨੂੰ ਜੇਲ੍ਹ ਦੇ ਵਿੱਚ ਸਲਾਖਾ ਦੇ ਪਿੱਛੇ ਪਹੁੰਚਾਇਆ ਜਾਵੇ ਤਾਂ ਕਿ ਇਹਨੂੰ ਪਤਾ ਲੱਗ ਸਕੇ ਕਿਸੇ ਸਮਾਜ ਦੇ ਵਿੱਚ ਗਲਤ ਜਿਹੜਾ ਫੁੱਟ ਪਾਣ ਦੀ ਨੇ ਉਹ ਕੀਤੀ ਆ ਉਹਦੀ ਸਜ਼ਾ ਕੀ ਆ ਤੇ ਮੈਂ આજ ਤੱਕ ਦੇ ਜਿਹੜੇ ਚੈਨਲ ਦੇ ਮਾਲਕ ਆ ਉਹਨਾਂ ਨੂੰ ਵੀ ਕਹਿਣਾ ਚਾਹਨਾ ਇਹੋ ਜਿਹੀ ਘਟੀਆਂ ਜਿਹੜੇ ਤੁਸੀਂ ਰੱਖੇ ਆ ਰਿਪੋਰਟਰ ਨੂੰ ਖੱਡ ਕੇ ਦਾਰ ਮਾਰੋ ਇਹ ਤੁਹਾਡੇ ਚੈਨਲ ਨੂੰ ਵੀ ਬਦਨਾਮ ਕਰ ਰਹੀ ਹੈ ਤੇ ਸਾਡੇ ਵਾਲਮੀਕੀ ਸਮਾਜ ਦੇ ਮੰਚ 'ਇਹ ਗੱਲ ਨੂੰ ਲੈ ਕੇ ਬੜਾ ਰੋਸ਼ ਹੈ ਜਿੰਨੀ ਜਲਦੀ ਹੋ ਸਕਦਾ ਇਹਨੂੰ ਕੱਢ ਦਿਓ ਤੇ ਤੇ ਪਰਚਾ ਦਰਜ ਕੀਤਾ ਜਾਵੇ ਮੈਂ ਕਮਿਸ਼ਨਰ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਆਹੀ ਮੰਗ ਕਰਦਾ ਵਾਂ ਸਾਡਾ ਸਿਰਫ ਨਹੀਂ ਜਲਦੀ ਹੁੰਦਾ ਤਾਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਤੇ ਭਾਰਤੀ ਵਾਲਮੀਕੀ ਧਰਮ ਸਮਾਏ ਵੱਡੇ ਤੌਰ ਤੇ ਪੰਜਾਬ ਵਿੱਚ ਧਰਨੇ ਲਾਣਗੇ ਤੇ ਪ੍ਰਦਰਸ਼ਨ ਕਰਨਗੇ ਇਹਦਾ ਸਾਰੇ ਦਾ ਧੰਨਵਾਦ ਜੈ ਵਾਲਮੀਕੀ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਬੜੀ ਹੀ ਸ਼ਰਧਾ ਨਾਲ ਪੂਰੇ ਦੇਸ਼ ਵਾਸੀਆਂ ਨੇ ਦੇਸ਼ਾਂ ਵਿਦੇਸ਼ਾਂ ਜਿਵੇਂ ਮਨਾਇਆ ਗਿਆ। ਤੇ ਉਸੇ ਦਿਨ ਇੱਕ ਅੰਜਨਾ ਓਮ ਕਸ਼ਪ ਜੋ ਇੱਕ ਚੈਨਲ ਦੀ ਐਂਕਰ ਆ ਉਹਨੇ ਭਗਵਾਨ ਵਾਲਮੀਕੀ ਮਹਾਰਾਜੀ ਦੇ ਬਾਰੇ ਜੋ ਅਫਵਾਦ ਪਾਇਆ ਉਹਦੇ ਲਈ ਅੱਜ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ ਤਾਂ ਜੋ ਅੰਜਨਾ ਕਸ਼ਪ ਦੇ ਉੱਤੇ ਐਫ ਆਈ ਆਰ ਦਰਜ ਹੋਵੇ ਔਰ ਉਹ ਸਲਾਕਾਂ ਦੇ ਪਿੱਛੇ ਜਾਵੇ ਔਰ ਮੈਨੂੰ ਇਸ ਗੱਲ ਦਾ ਦੁੱਖ ਵੀ ਆ ਕਿ ਜਿਹੜਾ মিডিਆ ਹੁੰਦਾ ਉਹ ਪਰਮਾਤਮਾ ਦੀ ਉਪਮਾ ਕਰਨ ਵਾਸਤੇ ਹੁੰਦਾ ਹੈ ਮੈਂ ਔਰ ਕਿਸੇ ਐ ਹੋਜੇ ਮਾੜੇ ਅੰਸਰ ਨੂੰ ਕਿਸੇ ਨੂੰ ਵੀ ਹੱਕ ਨਹੀਂ ਆ ਕਿ ਕਿਸੇ ਵੀ ਪਰਮਾਤਮਾ ਦੇ ਬਾਰੇ ਆਪ ਸ਼ਬਦ ਬੋਲਣਾ ਤਾਂ ਇਸ ਕਰਕੇ ਮੈਂ ਪਹਿਲਾਂ ਤਾਂ ਕੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦਾ ਮੈਂ ਔਰ ਮਾਨਯੋਗ ਜਿੱਥੇ ਪੁਲਿਸ ਕਮਿਸ਼ਨਰ ਲੁਧਿਆਣਾ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਲੁਧਿਆਣਾ ਉਹਨਾਂ ਤੋਂ ਇਹ ਮੰਗ ਕਰਦੇ ਆ ਕਿ ਇਹ ਜੋ ਅੰਜਨਾ ਕਸ਼ਵ ਹੈ ਇਹਦੇ ਉੱਤੇ ਐਫ ਆਈ ਆਰ ਦਰਜ ਕਰਕੇ ਇਹਨੂੰ ਜਲਤੋ ਜਲਤ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਦੀ ਜਰੂਰਤ ਨਾ ਹੋਵੇ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜੀ ਦੀ ਛਵੀ ਤੁਮਰ ਕਰ। ਗਵਾਂਕੀ ਸਦਨ ਆਇਆ ਸਰ। ਮੈਂ ਪੱਤਰ ਲਿਆ ਕਿ ਜਿਹਨਾਂ ਨੂੰ ਮਨਪੱਤਰ ਲੈ ਲਿਆ ਤੇ ਉਹ ਸੀਪੀ ਸਾਹਿਬ ਦੇ ਕੋਲ ਕੀਤਾ ਜਾਵੇ ਤੇ ਅੱਗੇ ਇਹਦੇ ਜਲਦੀ ਤਜਦੀ ਜੀਨੀ ਜਲਦੀ ਕੋਈ ਕਾਰਵਾਈ ਕਰਵਾਇਆ। ਆਕੇ ਬੋਤਲ ਦੀ ਇਹ ਕਜ਼ੀਨ ਲੈ ਕੇ ਉਹਦੇ ਕੀ ਕਰਨਾ ਹੈ ਇੱਥੇ ਅੰਗਰੇਜ਼ੀ ਵਿੱਚ ਕਰਨਾ ਸਰ ਕਾ ਕਿੰਦਾ ਲੱਗਦਾ ਜੀ ਜਦੋਂ ਬਹੁਤ ਸਾਰੇ ਧਰਮਾਂ ਦੇ ਸਾਰੇ ਧਰਮ ਸਾਂਝੇ ਹੁੰਦੇ ਆ ਕੁਝ ਧਰਮਾਂ ਬਾਰੇ ਜਿੱਦਾਂ ਕਿ ਇਦਾਂ ਕੋਈ ਵੀ ਚਾਹੇ ਪੱਤਰਕਾਰ ਆ ਜਾਂ ਕੋਈ ਵੀ ਚੀਜ਼ ਕੋਈ ਬੋਲਦਾ ਵੀ ਕੀ ਇਹਦੇ ਬਾਰੇ ਕੀ ਉਹਨੂੰ ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ ਚਾਹੇ ਧਰਮ ਆ ਚਾਹੇ ਮੈਨ ਟੂ ਮੈਨ ਬਰਡਿੰਗ ਹਰ ਇੱਕ ਹਲਫਾਜ਼ ਦੀ ਮਰਿਆਦਾ ਹੁੰਦੀ ਹੈ ਉਹਦਾ ਧਿਆਨ ਰੱਖਣਾ ਚਾਹੀਦਾ ਜਦੋਂ ਕਿਸੇ ਤਾਂ ਬਾਰੇ ਬੋਲਣਾ ਉਹ ਤਾਂ ਬਹੁਤ ਹੀ ਮਾਣ ਹੈ ਬਹੁਤ ਨੰਨੇ ਆ ਉਹਦੇ ਕੋਈ ਸ਼ਬਦ ਨਹੀਂ ਪਰ ਫਿਰ ਵੀ ਬੋਲਣ ਤੋਂ ਪਹਿਲਾਂ ਮੈਂ ਬੋਲਨ ਦਾ ਤੇ ਮਨ ਦਾ ਧਿਆਨ